ਕਿੰਨੇ ਰੁਪਏ ਆਈਆ ਵੀ ਦੁਆਰੇ ਆ ਕੇ ਜਾ ਕੇ ਹਾਂਜੀ ਹਾਂ ਸੱਸੀ ਗੱਲ ਠੀਕ ਕੀ ਭਰਨਗਾ ਹਾਂਜੀ ਭਰਨਗਾ ਪਾਣੀ ਲਾ ਲੈ ਪਾਣੀ ਪੀ ਲੈ ਮਰ ਜਾ ਹਾਂਜੀ ਆ ਗਿਆ ਬਸ ਮੇਰੇ ਪਾਣੀ ਨਹੀਂ ਮੈਂ ਨਾ ਡੇਟ ਬਹੁਤ ਆਹਨ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਸ ਵੇਲੇ ਰਾਤ ਦਾ ਵਕਤ ਹੈ ਤੇ ਮੈਂ ਪਿੰਡ ਖਣਾ ਮੁੱਤੋ ਸੰਗਤੀਆਂ ਇਹ ਸਹਬਜਾਦਾਜੀਤ ਸਿੰਘ ਨਗਰ ਜ਼ਿਲ੍ਹੇ ਦਾ ਪਿੰਡ ਹੈ ਤੇ ਇੱਥੇ ਇਸ ਪਿੰਡ ਨੇ ਇਸ ਨਗਰ ਨੇ ਪੂਰਾ ਨਗਰ ਖੜਾ ਮੇਰੇ ਨਾਲ ਨੌਜਵਾਨ ਖੜੇ ਆ ਸਾਰੇ ਖੜੇ ਆ ਅ ਨੰਬਰਦਾਰ ਕੋਈ ਹੋਰ ਪਿੰਡ ਦੇ ਜਿਹੜੇ ਮੋਤਵਾਰ ਸੱਜਣ ਸਾਰੇ ਖੜੇ ਆ ਇਹਨਾਂ ਨੇ ਇੱਕ ਮਤਾ ਪਾਇਆ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਕੋਈ ਵੀ ਜਿਹੜਾ ਸਾਡੇ ਪਿੰਡ ਤੋਂ ਬਾਹਰਲਾ ਬੰਦਾ ਉਹ ਬੰਦੇ ਨੂੰ ਅਸੀਂ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਰਹਿਣ ਤੋਂ ਰੋਕਿਆ ਕਿਉਂਕਿ ਅੱਜ ਕੱਲ ਜਿਹੜੀਆਂ ਆਨ ਤੌਰ ਤੇ ਘਟਨਾਵਾਂ ਵਾਪਰ ਰਹੀਆਂ ਨੇ ਜਿਵੇਂ ਕਬਰਾਲਾ ਪਿੰਡ ਕਬਰਾਲਾ ਥਾਣਾ ਪੈਂਦਾ ਜ਼ਿਲ੍ਹਾ ਮੁਕਸਰ ਦਾ ਉੱਥੇ ਦੋ ਕੁੜੀਆਂ ਭੁਜਾ ਕੇ ਲੈ ਗਏ ਬਾਹਰਲੇ ਬੰਦੇ ਤਾਂ ਮੈਂ ਸੱਚ ਨੂੰ ਫੋਨ ਕੀਤਾ ਵੀ ਕਾਰਵਾਈ ਕਿਉਂ ਨਹੀਂ ਕਰ ਰਿਹਾ ਐਸਚੋ ਮੈਨੂੰ ਜਵਾਬ ਦਿੰਦਾ ਕਿ ਉਹਨਾਂ ਦਾ ਕੋਈ ਪਤਾ ਹੀ ਨਹੀਂ ਕੋਈ ਟਿਕਾਣਾ ਹੀ ਨਹੀਂ ਪਤਾ ਕਿਰੂ ਫੜ ਕੇ ਲੇਗੀ ਆ ਪਥਰਾਵਾ ਪਿੰਡ ਰਾਜਪੂਰ ਦੇ ਕਿਲੇ ਪਰਸੋਂ ਕਤਲ ਹੋਇਆ ਉਹਨੂੰ ਵੀ ਕਤਲ ਕਰਨ ਵਾਲਾ ਕੋਈ ਬਾਹਰਲਾ ਬੰਦਾ ਸੀ ਨਹੀਂ ਲੱਭਿਆ ਕਰ ਕਰਕੇ ਟੱਪ ਗਿਆ ਸੋ ਇਹ ਜੀਆਂ ਘਟਨਾਵਾਂ ਪੰਜਾਬ ਦੇ ਵਿੱਚ ਰੋਜ਼ ਦਿਨ ਬਦ ਦਿਨ ਵਧਦੀਆਂ ਜਾ ਰਹੀਆਂ ਨੇ ਲੁਧਿਆਣੇ ਦੇ ਵਿੱਚ ਅ ਚਾਰ ਦਿਨ ਪਹਿਲਾਂ ਤੁਸੀਂ ਵੀਡੀਓ ਸਾਰਿਆਂ ਨੇ ਦੇਖੀਆਂ ਹੋਣੀਆਂ ਨੇ ਕਿ ਕੋਈ ਅਫਰੀਕਨ ਲੋਕ ਬਾਜ਼ਾਰ ਦੇ ਵਿੱਚ ਸ਼ਰਿਆਮ ਉੱਥੇ ਦਾਹ ਲੈ ਕੇ ਤੇਜ਼ ਤਰ ਹਥਿਆਰ ਲੈ ਕੇ ਵੱਢ ਰਹੇ ਨੇ ਇਸ ਕਰਕੇ ਇਸ ਨਗਰ ਨੇ ਫੈਸਲਾ ਕੀਤਾ ਸੀ ਵੀ ਕੋਈ ਵੀ ਇੱਥੇ ਜਿਹੜਾ ਬਾਹਰਲਾ ਬੰਦਾ ਅਸੀਂ ਉਹਦੀ ਪਿੰਡ ਦੇ ਵਿੱਚ ਜਿਹੜੀ ਐਂਟਰੀ ਆ ਉਹਨੂੰ ਪਿੰਡ ਚ ਕਿਉਂ ਕਿਰਾਏ ਤੇ ਵੀ ਨਹੀਂ ਅਸੀਂ ਰਹਿਣ ਦੇਣਾ ਤੇ ਉਹ ਬਾਹਰਲੇ ਬੰਦੇ ਦੀ ਪਿੰਡ ਚ ਕੋਈ ਵੋਟ ਵਗੈਰਾ ਉਹ ਬਣਾਉਂਦਾ ਤੇ ਉਹਦਾ ਇਹਨਾਂ ਨੇ ਇੱਕ ਮਤਾ ਪਾਇਆ ਉਸ ਮਤੇ ਨੂੰ ਲੈ ਕੇ ਅੱਜ ਸਾਨੂੰ ਕਿਉਂ ਆਉਣਾ ਪਿਆ ਪਿੰਡ ਨੇ ਫੈਸਲਾ ਕੀਤਾ ਪਿੰਡ ਦੀ ਮਰਜ਼ੀ ਹੈ ਕਿ ਅਸੀਂ ਕਿਉਂ ਨਹੀਂ ਰੱਖਣਾ ਸਮੁੱਚੇ ਪਿੰਡ ਦੀ ਮਰਜ਼ੀ ਹੈ ਔਰ ਉਹਦਾ ਵਿਰੋਧ ਹੋਇਆ ਉਹਦਾ ਵਿਰੋਧ ਦੇ ਵਿੱਚ ਕੀ ਦਾ ਵਿਰੋਧ ਹੋਇਆ ਇੱਥੇ ਬਲਾਕ ਮਾਜਰੀ ਥਾਣਾ ਪੈਂਦਾ ਐ ਐਸਐਚਓ ਲੱਗਿਆ ਸੁਨੀਲ ਕੁਮਾਰ ਉਹਨਾਂ ਦਾ ਇਹਨਾਂ ਨੂੰ ਫੋਨ ਆਦਾ ਵੀ ਤੁਸੀਂ ਕੌਣ ਹੋ ਨੇ ਓਏ ਮਤਾ ਪਾਉਣ ਵਾਲੇ ਹੁਣ ਸਵਾਲ ਪੈਦਾ ਹੁੰਦਾ ਵੀ ਐਸਐਚਓ ਕੋਲੇ ਕਿਹੜਾ ਅਧਿਕਾਰ ਹੈ ਕਿ ਇੱਕ ਪਿੰਡ ਨੂੰ ਸਮੁੱਚੇ ਪਿੰਡ ਨੇ ਜੇ ਇੱਕ ਮਤਾ ਪਾਇਆ ਤਾਂ ਉਹ ਨੂੰ ਇੱਕ ਐਸਐਚਓ ਚੈਲੰਜ ਕਰ ਰਿਹਾ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਜੇ ਐਸਐਚਓ ਨੂੰ ਪੁੱਛਣਾ ਚਾਹੁੰਦੇ ਆ ਜੇ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਜ਼ਿਲ੍ਹੇ ਦੇ ਨੂੰ ਕਿ ਕੀ ਇਹ ਤੁਹਾਡੇ ਇੱਕ ਐਸਐਚੂ ਕੋਲ ਅਧਿਕਾਰ ਹੈਗਾ ਕਿ ਕਿਸੇ ਪਿੰਡ ਨੂੰ ਇਹ ਫੋਨ ਕਰਕੇ ਕਹੇ ਵੀ ਤੁਸੀਂ ਆਹ ਮਤਾ ਪਾਉਣਾ ਤੁਸੀਂ ਆਹ ਮਤਾ ਨਹੀਂ ਪਾਉਣਾ ਸਵਿਸ਼ ਕਰਕੇ ਇਹਨਾਂ ਨੇ ਸਮੁੱਚੇ ਨਗਰ ਨੇ ਫੈਸਲਾ ਕੀਤਾ ਵੀ ਅਸੀਂ ਜਿਹੜਾ ਕੋਈ ਬਾਹਰਲਾ ਗੈਰ ਪੰਜਾਬੀ ਬੰਦਾ ਉਹ ਪਿੰਡ ਦੇ ਵਿੱਚ ਅਸੀਂ ਕਿਰਾਏ ਤੇ ਵੀ ਰਹਿਣ ਦੇਣਾ ਜੇ ਕਿਸੇ ਨੇ ਰੱਖਣਾ ਤਾਂ ਉਹ ਆਪਣਾ ਕੰਮ ਕਰਾਵੇ ਖੇਤ ਚ ਰੱਖੇ ਤੇ ਉੱਥੋਂ ਬਾਹਰ ਅਸੀਂ ਕਿਸੇ ਮਨੁੱਖਤਾ ਦੇ ਵਿਰੋਧ ਨਹੀਂ ਆ ਮੈਂ ਫਿਰ ਕਹਿੰਦਾ ਸਾਡੇ ਬਾਰੇ ਬਾਰੇ ਸਵਾਲ ਉੱਠ ਜਾਂਦੇ ਆ ਵੀਹ ਜੀ ਮਨੁੱਖਤਾ ਦੇ ਖਿਲਾਫ ਨੇ ਇਨਸਾਨੀਅਤ ਦੇ ਖਿਲਾਫ ਨੇ ਅਸੀਂ ਨਹੀਂ ਕਹਿੰਦੇ ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਵਿੱਚ ਵੱਧ ਰਹੀਆਂ ਦਿਨ-ਦਿਨ ਉਹਨੂੰ ਦੇਖ ਕੇ ਜੇ ਪਿੰਡਾਂ ਨੇ ਫੈਸਲੇ ਕੀਤੇ ਆ ਤਾਂ ਇੰਨਾ ਫੈਸਲਿਆਂ ਦਾ ਸਾਨੂੰ ਸਵਾਗਤ ਕਰਨਾ ਚਾਹੀਦਾ ਸਮੁੱਚੇ ਪੰਜਾਬੀਆਂ ਨੂੰ ਇਹ ਫੈਸਲੇ ਕਰਨੇ ਚਾਹੀਦੇ ਜੇ ਅਸੀਂ ਚਾਹੁੰਦੇ ਆ ਕਿ ਜੋ ਘਟਨਾਵਾਂ ਕੋਈ ਪਤਾ ਨਹੀਂ ਇੱਥੇ ਇੱਥੇ ਪੰਜਾਬ ਦਾ ਬੰਦਾ ਕੋਈ ਪੰਜਾਬੀ ਬੰਦਾ ਕੋਈ ਪਿੰਡ ਦਾ ਬੰਦਾ ਕੋਈ ਜਾਣਕਾਰ ਬੰਦਾ ਕੋਈ ਘਟਨਾ ਨੂੰ ਅੰਜਾਮ ਦਿੰਦਾ ਉਹਨੂੰ ਲੱਭ ਲੂਗੀ ਪੁਲਿਸ ਉਹ 12 ਵਾ ਆ ਕੇ ਦੂਜੇ ਸੂਬੇ ਚੋਂ ਮਾਰ ਕੇ ਤੁਰ ਗਿਆ ਕੁੜੀ ਭਜਾ ਕੇ ਤੁਰ ਗਿਆ ਕਿੱਥੋਂ ਲੱਭ ਕੇ ਲਿਆਉਂਗੀ ਕੀ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਜਿਹੜੇ ਬੰਦੇ ਪੰਜਾਬ ਚ ਆ ਕੇ ਰਹਿੰਦੇ ਆ ਇਹਨਾਂ ਦੀ ਪੱਕੇ ਤੌਰ ਤੇ ਨਿਸ਼ਾਨਦੇਹੀ ਨਹੀਂ ਕਰਨੀ ਚਾਹੀਦੀ ਵੀ ਕਿਹੜੇ ਕਿਹੜੇ ਬੰਦੇ ਪਿੰਡ ਤੇ ਪੱਕਾ ਇਹ ਐਡਰੈਸ ਹੀ ਨਹੀਂ ਸਹੀ ਲਿਖਾਉਂਦੇ ਆਪਣਾ ਪਤਾ ਟਿਕਾਣਾ ਹੀ ਗਲਤ ਲਿਖਾ ਦਿੰਦੇ ਆ ਫਿਰ ਉੱਥੇ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ ਸੋ ਮੈਂ ਅੱਜ ਇਸ ਮੁੱਚੇ ਨਗਰ ਨੂੰ ਮੈਂ ਇਹ ਬਿਸ਼ਵਾਸ ਦਵਾਉਣਾ ਪਰੋਸਾ ਦਵਾਉਣਾ ਵੀ ਅਸੀਂ ਤੁਹਾਡੇ ਨਾਲ ਇਸ ਪੱਖ ਤੋਂ ਖੜੇ ਆ ਪਰ ਸਮੁੱਚੇ ਪਿੰਡਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਇੱਕੇ ਦਾ ਸਬੂਤ ਦੇ ਕੇ ਇਹ ਫੈਸਲੇ ਜਿਹੜੇ ਲੈਣੇ ਚਾਹੀਦੇ ਨੇ ਕਿਉਂ ਵੀ ਨਗਰ ਵਾਲੋ ਸਾਰੇ ਖੜੇ ਆ ਬਾਖਰੀਆਂ ਕਰਦੇ ਆ ਹਾਂਜੀ ਹਾਂਜੀ ਪਰ ਪੁਆਦੀ ਦਾ ਪਹਿਲਾ ਪਿੰਡ ਹੈ ਜੀ ਜਿਹੜਾ ਪੁਆਧੀਆਂ ਦਾ ਪਿੰਡ ਹੈ ਜੀ ਪੁਆਦੀ ਜਿਹੜੀ ਬੋਲੀ ਪੰਜਾਬੀ ਬੋਲੀ ਦੀ ਉਪ ਬੋਲੀ ਪੁਆਦੀ ਆ ਹਾਂਜੀ ਉਹ ਪੁਆਦੀ ਬੋਲੀ ਵੀ ਅੱਜ ਉਹ ਖਤਮ ਹੀ ਆ ਹਾਂਜੀ ਜੰਡੀਗੜ ਵੀ ਪਵਾਦ ਨੂੰ ਉਜਾੜ ਕੇ ਬਸਾਇਆ ਗਿਆ ਪਵਾਦ ਨੂੰ ਪਵਾਦ ਦਾ ਜਿਹੜਾ ਆਪਣਾ ਹੀ ਵਿਰਸਾ ਤੇ ਆਪਣੀ ਬੋਲੀ ਦੀ ਇਹਦੀ ਆਪਣੀ ਉਹ ਥਾਰੇ ਮਾਰੇ ਕਰਦੇ ਰਹਿੰਦੇ ਆ ਸੋ ਇਹ ਜਿਹੜੀ ਇਹਨਾਂ ਦੀ ਬੋਲੀ ਇਹਨਾਂ ਦੀ ਪਛਾਣ ਆ ਹੁਣ ਤਾਂ ਇਹਨਾਂ ਨੇ ਕਾਫੀ ਉਹ ਕੁੰਡਾ ਉਹ ਪੱਤਰਕਾਰ ਦਾ ਨਾਂ ਕੀ ਆ ਉਹ ਬਹੁਤ ਬੋਲਦਾ ਸੋਡੀ ਬੋਲੀ ਨੂੰ ਲੈ ਕੇ ਇੱਕ ਉਹ ਹਾਂ ਉਹ ਘਰਚੇ ਜਿੱਤਰਕਾਰ ਨਾ ਹੁੰਦੀ ਆ ਕੁੜੀਓ ਵੀ ਸੋਸ਼ਲ ਵਾਲੇ ਕਲਾਕਾਰਾਂ ਕੁੜੀ ਮੋਣੀ ਤੂਰ ਮੋਣੀ ਤੂਰ ਮੋਣੀ ਤੂਰ ਜੇਤ ਨਾਲ ਹੁੰਦੀ ਆ ਮੈਂ ਨਾਨ ਜਾਣ ਉਹ ਵੀ ਕੁੜੀ ਬੜੀ ਉਹ ਸੋਡੀ ਬੋਲੀ ਨੂੰ ਜਿਹੜੀ ਉਹ ਇੱਕ ਬੀਬੀ ਮੋਣੀ ਤੂਰ ਆਈ ਬਿਲਕੁਲ ਇਹ ਚਾਹੀਦਾ ਵੀ ਇਹ ਆਪਣੀ ਬੋਲੀ ਆਪਣਾ ਵਿਰਸਾ ਕਦੇ ਨਾ ਭੁੱਲੋ ਆਪਣੀ ਪਛਾਣ ਜਿਹੜਾ ਬੰਦਾ ਛੱਡ ਗਿਆ ਉਹਦੇ ਪੱਲੇ ਕੀ ਨਾ ਜੀ ਲੜਾਈ ਪਛਾਣ ਦੀ ਆ ਜਦੋਂ ਤੋਂ ਇਹ ਮੁੱਢ ਕਾਲ ਤੋਂ ਬਾਬੇ ਆਦਮ ਤੋਂ ਲੈ ਕੇ ਇੱਥੇ ਬੰਦਾ ਇੱਥੇ ਪੈਦਾ ਹੋਇਆ ਤਾਂ ਉਦੋਂ ਤੋਂ ਹੀ ਲੈ ਕੇ ਬੰਦਾ ਆਪਣੀ ਪਛਾਣ ਲਈ ਲੜ ਰਿਆ ਤੇ ਇਹ ਪਛਾਣ ਹੀ ਛੜਦੀ ਬਣ ਸਾਡੇ ਪੱਲੇ ਕਿ ਸੋ ਮੈਂ ਹਰ ਪੱਖ ਤੋਂ ਤੁਹਾਡੇ ਨਾਲ ਖੜਾ ਪਿੰਡਾਂ ਦਾ ਇੱਕ ਆ ਭਾਈਚਾਰਾ ਬਣਾ ਕੇ ਰੱਖੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ